ਅਸੀਂ ਬੇਨਤੀ ਕਰਨੀ ਚਾਹੁੰਦੇ ਆ ਜੋ ਕਿ ਪਿਛਲੇ ਦਿਨੀ ਨਨਤਪੁਰ ਕਲਾਡ ਦੇ ਟੂਰਨਾਮੈਂਟ ਤੇ ਵਿਵਾਦ ਹੋਇਆ ਸੀਗਾ ਬਰਸਾਲਪੁਰ ਦੀ ਟੀਮ ਦਾ ਗੁਰਵਿੰਦਰ ਖਾਂਡੇ ਦਾ ਸੋ ਸਾਰੇ ਪ੍ਰਬੰਧਕ ਜਿਹੜੇ ਨਨਤਪੁਰ ਕਲਾਡ ਦੇ ਖੜੇ ਨੇ ਗੁਰਵਿੰਦਰ ਵੀ ਸਾਡਾ ਖੜਾ ਸਾਰੇ ਪਲੇਅਰ ਵੀ ਅਸੀਂ ਖੜੇ ਆ ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਕਬੱਡੀ ਦੇ ਵਿੱਚ ਨਹੀਂ ਹੋਣੀਆਂ ਚਾਹੀਦੀਆਂ ਆਉਣ ਵਾਲੇ ਸਮੇਂ ਦੇ ਲਈ ਜਿਹੜਾ ਇੱਕ ਪਲੇਅਰਾਂ ਦਾ ਤੇ ਪ੍ਰਬੰਧਕਾਂ ਦਾ ਇੱਕ ਬਾਉਂਡ ਹੁੰਦਾ ਹੈ ਪਿਆਰ ਹੁੰਦਾ ਹੈ ਉਹਨੂੰ ਕਾਇਮ ਰੱਖਣ ਦੇ ਲਈ ਅੱਜ ਅਸੀਂ ਸਾਰੇ ਭਰਾ ਇੱਥੇ ਇਕੱਤਰ ਹੋਏ ਆਂ ਜੋ ਉਸ ਦਿਨ ਹੋਇਆ ਬਹੁਤ ਮੰਦਭਾਗਾ ਹੋਇਆ ਸੋ ਜਿੱਥੇ ਵੀ ਕਬੱਡੀ ਨੂੰ ਚਾਹਣ ਵਾਲੇ ਬੈਠੇ ਨੇ ਉਹ ਸਾਰੇ ਇਸ ਗੱਲ ਦੇ ਲਈ ਬੜਾ ਚਿੰਤਕ ਨੇ ਬੜਾ ਦੁਖੀ ਨੇ ਅਰ ਭੀ ਇਹ ਨਹੀਂ ਹੋਣਾ ਚਾਹੀਦਾ ਸੀਗਾ ਸੋ ਅੱਜ ਅਸੀਂ ਸਾਰਿਆਂ ਨੇ ਬੈਠ ਕੇ ਜਿਵੇਂ ਸਿਆਣੇ ਕਹਿੰਦੇ ਹੁੰਦੇ ਆ ਵੀ ਕੋਈ ਵੀ ਰੌਲਾ ਹੁੰਦਾ ਤਾਂ ਜਦੋਂ ਆਪਾਂ ਸਿਰ ਜੋੜ ਕੇ ਬੈਠਦੇ ਆ ਤਾਂ ਉਹ ਗੱਲਾਂ ਦੇ ਹੱਲ ਨਿਕਲੇ ਹੁੰਦੇ ਆ। ਸੋ ਅਸੀਂ ਸਾਰੇ ਭਰਾਵਾਂ ਨੇ ਬੈਠ ਕੇ ਕਬੱਡੀ ਦੀ ਵੈਤਰੀ ਲਈ ਅ ਸਿਰ ਜੋੜ ਕੇ ਜਿਹੜੇ ਜੋ ਵੀ ਆਪਸ ਵਿੱਚ ਆਪਣੇ ਕੋਈ ਗੱਲਾਂបਾਤਾਂ ਸੀਗੀਆਂ ਉਹ ਸਾਰੀਆਂ ਅੱਜ ਅਸੀਂ ਇੱਥੇ ਲੁਧਿਆਣੇ ਦੇ ਵਿੱਚ ਇਕੱਠੇ ਹੋ ਕੇ ਉਹ ਨਵੀਂਆਂ ਨੇ ਕਮੇਟੀ ਵੀ ਖੜੀ ਆ ਗੁਰਵਿੰਦਰ ਕਾਂਗੜਾ ਵੀ ਖੜਾ ਤੇ ਇੱਕ ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਕਬੱਡੀ ਜਗਤ ਦੇ ਉਹਨਾਂ ਵੀਰਾਂ ਨੂੰ ਜਿਹੜੇ ਪੇਜ ਪੋਜ਼ਿਟਿਵਲੀ ਕੰਮ ਕਰਦੇ ਨੇ ਕਬੱਡੀ ਲਈ ਉਹਨਾਂ ਦਾ ਵੀ ਪਹਿਲ ਦਤੋਂ ਧੰਨਵਾਦ ਕੁਝ ਪੇਜ ਨੇ ਕੁਝ ਸਾਡੇ ਵੀਰ ਇਹੋ ਜਿਹੇ ਨੇ ਵੀ ਉਹਨਾਂ ਨੇ ਕੀ ਕਰਨਾ ਹੁੰਦਾ ਵੀ ਵੀਡੀਓ ਆਈ ਕਿਸੇ ਵੀ ਰੋਲੇ ਦੀ ਉਹ ਚੱਕ ਕੇ YouTube ਤੇ ਝਾੜ ਦੇਣੀ। ਉਹ ਸਾਡੀ ਹੱਥ ਬੰਨ੍ਹ ਕੇ ਬੇਨਤੀ ਆ ਜੀ ਆਪਾਂ ਕਬੱਡੀ ਨੂੰ ਪਿਆਰ ਕਰਦੇ ਹਾਂ 100 ਹੋਣ ਪਾਈਆਂ ਨੇ। ਇਸ ਦਿਲ ਦੇ ਵਿੱਚ ਵੀ ਪਤਾ ਨਹੀਂ ਕਿੰਨਾ ਕੁਝ ਜਿਹੜਾ ਆ ਸ਼ੁਭਿਆ ਹੋਇਆ ਵੀ ਬੋਲਣ ਨੂੰ ਤਾਂ ਅਸੀਂ ਵੀ ਬਹੁਤ ਕੁਝ ਬੋਲ ਸਕਦੇ ਹਾਂ ਪਰ ਸਾਡੀ ਹੱਥ ਬੰਨ੍ਹ ਕੇ ਬੇਨਤੀ ਆ ਆਪਾਂ ਕਬੱਡੀ ਨੂੰ ਅੱਗੇ ਲਿਆਉਣ ਵਾਲੀਆਂ ਗੱਲਾਂ ਕਰੀਏ ਨਾ ਕਿ ਇੱਥੇ ਜੇ ਆਪਾਂ ਪਲੇਅਰਾਂ ਦਾ ਤੇ ਆਪਸੀ ਪ੍ਰਬੰਧਕਾਂ ਦਾ ਜੇ ਆਪਾਂ ਟੱਕਰਾ ਕਰਵਾਦਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕਬੱਡੀ ਕਰਾਉ ਕੋਣ ਤੇ ਕਬੱਡੀ ਖੇਡੂ ਕੋਣ ਤਾਂ ਸਾਡੀ ਹੱਥ ਬੰਨ ਕੇ ਬੇਨਤੀ ਆ ਕੋਈ ਵੀ ਇਸ ਤਰ੍ਹਾਂ ਦੀ ਗੱਲਬਾਤ ਹੁੰਦੀ ਆ ਤਾਂ ਕੋਈ ਵੀ ਵੀਡੀਓ ਪਾਉਣ ਤੋਂ ਪਹਿਲਾਂ ਤਾਂ ਉਹ ਭਰਾ ਜਿਹੜੇ 네ਗੇਟਿਵ ਕਮੈਂਟ ਕਰਦੇ ਆ ਉਹਨਾਂ ਨੂੰ ਵੀ ਹੱਥ ਬੰਨ ਕੇ ਬੇਨਤੀ ਕਰਦੇ ਆ ਵੀ ਹਰ ਇੱਕ ਬੰਦਾ ਇੱਥੇ ਰਿਸਪੈਕਟਫੁਲ ਆ ਹਰ ਇੱਕ ਬੰਦੇ ਦੀ ਇੱਜ਼ਤ ਆ ਜੇ ਕੋਈ ਪਲੇਅਰ ਆਇਆ ਮੰਨ ਲਓ ਗੁਰਵਿੰਦਰ ਆਇਆ ਇਹਦੇ ਖਿਲਾਫ ਕਾਫੀ ਪੋਸਟਾਂ ਪਈਆਂ ਵੀਰ តਾਲੀਆ ਤਾਂ ਗੁਰਵਿੰਦਰ ਦੀ ਅੱਜ ਤੁਸੀਂ ਸਟੇਜ ਇਹ ਦੇਖ ਲਈ ਪਰ ਗੁਰਵਿੰਦਰ ਦੀ ਮਿਹਨਤ ਵੀ ਦੇਖੋ ਸੋ ਸਾਡੀ ਹੱਥ ਬੰਨ੍ਹ ਕੇ ਬੇਨਤੀ ਹੁਣਾ ਭਰਾਵਾਂ ਨੂੰ ਵੀ ਆਪਾਂ ਕਬੱਡੀ ਨੂੰ ਅੱਗੇ ਲੈ ਜਾਣ ਵਾਲੀਆਂ ਗੱਲਾਂ ਕਰੀਏ ਨਾ ਕਿ ਪਿੱਛੇ ਲੈ ਜਾਣ ਵਾਲੀਆਂ ਗੱਲਾਂ ਕਰੀਏ ਤੇ ਉਹਨਾਂ ਵੀਰਾਂ ਦਾ ਵੀ ਧੰਨਵਾਦ ਜਿਹੜੇ ਕਬੱਡੀ ਦੇ ਪੇਜ ਨੇ ਕਬੱਡੀ ਦੇ ਲਈ ਪੋਜ਼ਿਟਿਵ ਕੰਮ ਕਰਦੇ ਨੇ ਕਬੱਡੀ ਦੀ ਬਿਹਤਰੀ ਲਈ ਕੰਮ ਕਰਦੇ ਨੇ ਸੋ ਬਾਕੀ ਜਿਹੜੀ ਅਗਲੀ ਗੱਲਬਾਤ ਆ ਸਾਡੇ ਪ੍ਰਬੰਧਕ ਵੀਰ ਉਹ ਤੁਹਾਡੇ ਨਾਲ ਸਾਰੀ ਜਾਣਕਾਰੀ ਦੇਣਗੇ ਦੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਜਿਹੜੀ ਆ ਉਹ ਗੱਲਬਾਤ ਨਹੀਂ ਹੋਊਗੀ ਤੇ ਆਪਾਂ ਕਬੱਡੀ ਨੂੰ ਅੱਗੇ ਲਿਜਾਣ ਦੇ ਲਈ ਹੋਰ ਸਾਰੇ ਕੰਮ ਕਰੀਏ ਬਾਈ ਜੀ ਕਾ ਖਾਲਸਾ ਬਾਈ ਜੀ ਅਸੀਂ ਮਾੜੀ ਜਗ੍ਹਾ ਤੋਂ ਵੀ ਫੈਮਲੀ ਹਾਂ ਹਾਂ ਚਲੋ ਇੱਕ ਮਿੰਟ ਅਸੀਂ ਬਾਈ ਖਿਲਾ ਨੂੰ ਨੂੰ ਕਰਿਆ ਵੀ ਬਾਈ ਅੱਜਾਂ ਦਾ ਕਰਕੇ ਜਿਹੜਾ ਸਾਡੇ ਜਿਹੜੇ ਜਿਹੜੇ ਦਿਨ ਹੋਈ ਜਿਉਂ ਨਹੀਂ ਸੁਲਝਾ ਗਏ ਮਸਲਾ ਕਿੰਨਾ ਪਰ ਰੌਲਾ ਬਧਾਉਂ ਕੋਈ ਜ਼ਿਆਦਾ ਬਧਾ ਨਾ ਇਹਦੇ ਦੇ ਜ਼ਰਾਈਆ ਤੋਂ ਸੀ ਜਿੰਨਾ ਮਰਜ਼ੀ ਦਾ ਉਹਦੇ ਵੱਧ ਹੀ ਜਾਂਦਾ ਤੇ ਅੱਜ ਜਿੱਤੇ ਲੁਧਿਆਣਾ ਚ ਇਕੱਠੇ ਹੋਏ ਬਾਈ ਲੈ ਕੇ ਆਇਆ ਬਾਈ ਇਹ ਸਾਡੇ ਵਿੱਚ ਕੋਈ ਰੋਸਾ ਨਹੀਂ ਬਾਈ ਦੇ ਖਿਲਾਫ ਵੀ ਨਾ ਬਾਈ ਨੂੰ ਸਾਡੇ ਨਾਲ ਕੋਈ ਰੋਸਾ ਬਾਈ ਨੇ ਕਹਿ ਰਿਹਾ ਸੀ ਕਿ ਆਪਣੇ ਪੇਜ ਤੇ ਵੀ ਬਾਈ ਮੈਂ ਗੱਡੀ ਤੇ ਖੇਡਦਾ ਸੀ ਬਾਈ ਨੂੰ ਇੱਥੇ ਲਾਇਆ ਬਾਈ ਨਾਲ ਗੱਲਬਾਤ ਚੱਲੀ ਹੈ ਜੇ ਕੋਈ ਰੌਲਾ ਨਹੀਂ ਸਾਡੇ ਜੇ ਵਦੇਰਾ ਬਾਅਦੇ ਬਹੁਤ ਹੀ ਜਿੱਤਿਆ ਯਾਰ ਅਸੀਂ ਇੰਨਾ ਪਾਣੀ ਤਾਂ ਨਹੀਂ ਕੱਢ ਕੇ ਗਰਾਊਂਡ ਤਿਆਰ ਕਰਕੇ ਬਾਈ ਨੂੰ ਖਾਣ ਬਾਅਦ ਤੇ ਇਹਨਾਂ ਦੱਸੋ ਚਲੋ ਕੋਈ ਲਕਤੀਆਂ ਜਿਹੜੀਆਂ ਵਿੱਚੋਂ ਵਿੱਚ ਸਾਨੂੰ ਨਹੀਂ ਪਤਾ ਲੱਗੀਆਂ ਤੇ ਅਸੀਂ ਅਹੀਂ ਬਾਈ ਦਾ ਧੰਨਵਾਦ ਕਰਦੇ ਹਾਂ ਸਾਡੇ ਗੇਂਦ ਇੱਥੇ ਆ ਗਿਆ ਅੱਗੇ ਤੋਂ ਸਾਡੇ ਬਾਈ ਬਾਈ ਬਾਅਦੇ ਕੋਈ ਸਾਡੇ ਦੇ ਵਿੱਚ ਗੁੱਸਾ ਨਹੀਂ ਕੋਈ ਲੜਾਈ ਨਹੀਂ ਅੱਗੇ ਤੋਂ ਵੀ ਬਾਈ ਆਊਗਾ ਖੇਡੂ ਸਾਡੇ ਕੋ ਖੇਡੂਗਾ ਤੇ ਬਾਕੀ ਮੇਰੀ ਬੇਨਤੀ ਹੈ ਕਿ ਬਾਈ ਜਿਹੜੇ ਮਿੰਟੇ ਪੇਟਾਂ ਦੇ ਗਲਤ ਮੈਂ ਅਸੀਂ ਖੋਲਨੇ ਆਂ ਉਹ ਅੱਜ ਤੋਂ ਬਾਅਦ ਨਾ ਪਾਇਓ ਤੇ ਮੇਰਾ ਵੀਰ ਬਣ ਕੇ ਲੜਾਈ ਨੂੰ ਵਧਾਇਆ ਨਾ ਕਰੋ ਨਾ ਮੈਂ ਤਾਂ ਟੀਕਾ ਦੂਆ ਵੇਖੀ ਤੇ ਕਿਹ ਕਾਲਸਾ ਵੇਖੀ